ਬਾਬਾ ਜੀ, ਆਪੋ ਆਪਣੀ ਸੋਚ ਹੁੰਦੀ ਸੰਗਤ ਜੀ। ਕਈ ਬੰਦੇ ਜੁਝਾਰੂ ਸੋਚ ਰੱਖਦੇ ਅਣਖੀ, ਕਈ ਬੰਦੇ ਰਾਜਨੀਤਿਕ ਹੁੰਦੇ। ਇੱਕ ਮੈਨੂੰ ਮਿਲਿਆ, ਕਹਿੰਦੇ ਬਾਬਾ ਜੀ ਗਰਮ ਕਥਾ ਨਾ ਕਰਿਆ ਕਰੋ। ਮੈਂ ਕਿਹਾ ਵੀ ਅੱਛਾ, ਕਿੱਦਾਂ ਦੀ ਕਰੀਏ? ਕਹਿੰਦੇ ਬਥੇਰੀ ਦੁਨੀਆ ਮਰ ਗਈ, ਅੱਗੇ ਮਰਵਾਤੀ ਆ, ਹਨਾ, ਤੇ ਬਸ ਕਰੀਏ। ਤੇ ਮੈਂ ਉਹਨੂੰ ਬਿਠਾ ਲਿਆ, ਮੈਂ ਕਿਹਾ ਤੈਨੂੰ ਇੱਕ ਸਾਖੀ ਸੁਣਾਉਣੇ ਆ। ਐਦਾਂ ਹੀ ਇੱਕ ਪੰਡਤ ਆਇਆ। ਪੰਡਤ, ਸਮਾਂ ਬੜੀ ਛੇਤੀ ਭੱਜ ਗਿਆ, ਆਖੋ ਸਤਨਾਮ। ਮੈਂ ਟਾਈਮ ਵੀ ਸੀ ਹੁਣ ਵੇਖਿਆ ਹੈ। ਤੇ ਕਹਿਣ ਦਾ ਭਾਵ ਵੀ ਪੰਡਤ ਆਇਆ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਅੱਗੇ ਬਹਿ ਗਿਆ, ਬੜਾ ਪੜ੍ਹਿਆ ਲਿਖਿਆ। ਤੇ ਮਹਾਰਾਜ ਨੇ ਇੱਕ ਇੱਧਰ ਦੀ ਤੇਗ ਪਾਈ ਤੇ ਇੱਕ ਤੇ 7 ਫੁੱਟ ਸਤਿਗੁਰੂ ਜਵਾਨ, ਕਲਗੀ ਲੱਗੀ ਤੇ ਕਿੱਡੇ ਕਿੱਡੇ ਬੁਰਜੀਆਂ ਜਿੱਡੇ ਯੋਧੇ ਖੜੋਤੇ। ਆ ਕੇ ਉਹਨੇ ਬਚਨ ਬਿਲਾਸ ਕੀਤੇ ਤੇ ਮਿੱਠੀ ਜਿਹੀ ਜ਼ਬਾਨ ਨਾਲ ਕਹਿੰਦਾ, ਸਤਿਗੁਰੂ ਇੱਕ ਗੱਲ ਪੁੱਛਾਂ? ਕਹਿੰਦੇ ਪੁੱਛ। ਕਹਿੰਦੇ ਵੀ ਤੁਹਾਡਾ ਪੰਥ ਜਿਹੜਾ ਨਿਰਮਲ ਆ, ਬਾਬੇ ਨਾਨਕ ਨੇ ਕੀਰਤਨ ਕੀਤਾ, ਕਿਸੇ ਨਾਲ ਲੜਿਆ ਨਹੀਂ, ਬਾਣੀ ਸੁਣਾਈ ਪਿਆਰ ਦੇ ਨਾਲ, ਤੇ ਤੁਹਾਡੇ ਤੇ ਇੱਕ ਗਿਲਾ ਵਾ। ਕਹਿੰਦੇ ਕਾਹਦਾ? ਕਹਿੰਦੇ ਵੀ ਤੁਸੀਂ ਆਹ ਜਿਹੜੀ ਸ੍ਰੀ ਸਾਹਿਬ ਚੁੱਕ ਲਈ ਆ, ਇਹੋ ਹੀ ਦੀਪ ਸਿੱਧੂ ਨੇ ਫੜੀ, ਆਖੋ ਵਾਹਿਗੁਰੂ। ਜਿੰਨਾ ਚਿਰ ਉਹ ਵੇਲੋ ਮੋਨਾ ਘੋਨਾ ਫਿਲਮਾਂ ਫੁਲਮਾਂ ਬਣਾਉਂਦਾ ਰਿਹਾ, ਨਿਰਾ ਰੁਪਈਆ ਕਿਤੇ ਆਨੰਦ ਹੀ। ਜਿੱਦਣ ਇੱਥੋਂ ਜਾਗ ਪਿਆ ਹਨਾ, ਉਦਣ ਪੱਗ ਬੰਨ੍ਹ ਲਈ, ਕੱਲਾ ਕੱਲਾ ਪੇਚ ਮੋਨਾ ਸੀ। ਤੇ ਜਦੋਂ ਫਿਰ ਇਤਿਹਾਸ ਪੜ੍ਹ ਲਿਆ ਤੇ ਆ ਜਾਗ ਪਿਆ, ਤੇ ਫਤਿਹਗੜ੍ਹ ਸਾਹਿਬ ਸਾਕਾ ਚਮਕੌਰ ਪੜ੍ਹ ਲਿਆ, ਏਕ ਹੀ ਤੀਰਥ ਹੈ ਹਿੰਦ ਮੇਂ ਯਾਤਰਾ ਕੇ ਲਿਏ। ਓਏ ਮਰਨਾ ਆਪਾਂ ਵੀਰੋ, ਮੈਂ ਵੀ ਨਹੀਂ ਰਹਿਣਾ, ਕੁਝ ਕਰਕੇ ਮਰੀਏ। ਮਰ ਤੇ ਉਹ ਵੀ ਜਾਂਦਾ ਟੀਕਾ ਲਾ ਕੇ, ਕੋਈ ਨਸ਼ਾ ਕਰਕੇ ਕੋਈ ਮਰ ਗਿਆ, ਮਰ ਜਾਣਾ ਏ, ਪਰ ਮਰੂ ਚੱਜ ਨਾਲ। ਇੱਕ ਅੱਧੇ ਨੂੰ ਲੈ ਕੇ, ਆਖੋ ਸਤਨਾਮ। ਐ ਕਿਤੇ ਨਾਂ ਹੋਊ ਦੁਨੀਆ 'ਚ। ਤੇ ਮਹਾਰਾਜ ਸੱਚੇ ਪਾਤਸ਼ਾਹ ਬੈਠੇ ਤੇ ਪੰਡਤ ਕਹਿੰਦਾ, ਗੁਰੂ ਸਾਹਿਬ ਜੀ ਤੁਹਾਡੇ ਤੇ ਥੋੜ੍ਹਾ ਜਿਹਾ ਗਿਲਾ ਵਾ ਵੀ ਤੁਸੀਂ ਸ਼ਸਤਰ ਕਿਉਂ ਚੱਕੇ ਆ, ਇਹ ਚੰਗੀ ਗੱਲ ਨਹੀਂ। ਮਹਾਰਾਜ ਨੇ ਕੀਰਤਨ ਕੀਤਾ ਵਾ, ਸੰਗਤਾਂ ਨੂੰ ਸਾਖੀਆਂ ਸੁਣਾਈਆਂ ਤੇ ਇਹ ਗੱਲ ਮਾੜੀ ਆ, ਤੇ ਧਿਆਨ ਦੇਣਾ। ਥੋੜ੍ਹੇ ਸਮੇਂ 'ਚ ਮੈਂ ਬਹੁਤ ਕੁਝ ਕਹਿਣਾ। ਤੇ ਪਿੱਛੇ ਬੈਠੇ ਸੀ ਸੁਥਰੇ ਸ਼ਾਹ, ਪੰਜ ਪਾਤਸ਼ਾਹੀਆਂ ਦੀ ਸੇਵਾ ਕੀਤੀ ਇਸ ਮਹਾਂਪੁਰਖ ਨੇ। ਇਹਨੂੰ ਕੂੜੇ ਤੇ ਸੁੱਟ ਗਏ ਸੀ ਇਹਦੇ ਘਰ ਦੇ, ਰੰਗ ਕਾਲਾ ਸੀ ਤੇ ਦੰਦ ਸੀ ਬਾਹਰ, ਤੇ ਕਹਿੰਦੇ ਸਾਡੇ ਘਰੇ ਕੀ ਜੰਮ ਪਿਆ ਕੁਥਰਾ। ਤੇ ਅੱਜ ਵੀ ਪਿਆਰਿਓ ਮੇਰੀ ਆਦਤ ਥੋੜ੍ਹੀ ਜਿਹੀ ਇਦਾਂ ਦੀ ਆ ਵੀ ਜਿਹੜਾ ਨੋਟ ਕਿਤੇ ਨਹੀਂ ਚੱਲਦਾ ਗੁਰਦੁਆਰੇ ਚੱਲੂ। ਤੇ ਜਦੋਂ ਬੜੇ ਬੜੇ ਬੰਦੇ ਮੈਂ ਵੇਖੇ ਜਿਹੜੇ 40 ਕਿੱਲਿਆਂ ਦੇ ਮਾਲਕ, 30 ਸਾਲ ਅਮਰੀਕਾ ਲਾਏ ਇੱਕ ਬੰਦੇ ਨੇ, ਅੱਜ ਉਹਨੂੰ ਅਟੈਕ ਹੋ ਗਿਆ ਅਧਰੰਗ ਦਾ, ਤੇ ਉਹਦੇ ਮੂੰਹ 'ਚ ਪਾਣੀ ਪਾਉਂਦੇ ਸਾਨੂੰ ਉੱਥੇ ਸੱਦਿਆ ਨਵੇਂ ਸ਼ਹਿਰ। ਕਹਿੰਦੇ ਗਿਆਨੀ ਜੀ ਅਰਦਾਸ ਕਰਿਓ, ਜਲ ਪਾਣੀ ਛਕ ਲਿਆ। ਅਸੀਂ ਆਖਿਆ ਦੱਸੋ। ਕਹਿੰਦੇ ਤਰਲਾ ਲਓ ਗੁਰੂ ਗ੍ਰੰਥ ਸਾਹਿਬ ਦਾ, ਇਹ ਸਾਡੇ ਪਾਪਾ ਜੀ ਆ ਤੇ ਇਹਨਾਂ ਦੀ ਮੌਤ ਹੋ ਜੇ।
ਬੋਲੋ ਵਾਹਿਗੁਰੂ। ਮੈਨੂੰ ਤਰੇਲੀ ਪੈ ਗਈ। ਮੈਂ ਆਖਿਆ ਵੀ ਤੁਸੀਂ ਲੋਕੀ ਸੁੱਖਣਾ ਮੰਗਦੇ, ਤੁਸੀਂ ਆਪਦੇ ਪਿਓ ਦੀ ਮੌਤ। ਕਹਿੰਦੇ 2 ਸਾਲ ਹੋ ਗਏ ਬਾਬਾ ਜੀ ਮੰਜੇ ਤੇ, ਉੱਤੇ ਹੀ ਕਿਰਿਆ ਕਰਦਾ ਆ, ਪਾਸੇ ਗਲ ਗਏ, ਅਸੀਂ ਥੱਕ ਗਏ ਆ। ਤੇ ਇੱਕ ਨੇ ਕਿਹਾ, ਕਹਿੰਦੇ ਬਾਬਾ ਜੀ 50 ਕਿੱਲੇ ਪੈਲੀ ਜੇ ਦੀ, 30 ਸਾਲ ਅਮਰੀਕਾ ਲਾਏ ਤੇ ਅੱਜ ਵੇਲੋ ਉਹੀ ਪਰਿਵਾਰ ਜਿਹੜਾ ਪੈਸੇ ਲੈ ਕੇ ਕਿਤੇ ਆਂਦਾ ਸੀ ਵਾਹ, ਤੇ ਅੱਜ ਕਹਿੰਦਾ ਕਿਹੜਾ ਵੇਲਾ ਹੋਵੇ। ਦੱਸੋ ਹੈਗਾ ਕੋਈ ਤੁਹਾਡਾ ਸਕਾ? ਜਗਤ ਮੈਂ ਝੂਠੀ ਦੇਖੀ ਹੈ। ਤੇ ਮਹਾਰਾਜ ਸਾਹਿਬ ਕਹਿੰਦੇ ਵਾਕਿਆ ਹੀ ਜਿਹੜਾ ਪੈਸਾ ਕਿਤੇ ਨਹੀਂ ਚੱਲਦਾ, ਮੇਰੇ ਸਤਿਗੁਰੂ ਕਹਿੰਦੇ ਇੱਥੇ ਲੈ ਆਓ, ਟੇਕ ਦੋ ਮੱਥਾ, ਨਹੀਂ ਮੋੜਨਗੇ। ਜਦੋਂ ਬੰਦਾ ਵੀ ਨਿਕੰਮਾ ਹੋ ਜਾਂਦਾ, ਘਰਦਿਆਂ ਨੂੰ ਪਤਾ ਲੱਗ ਜਾਂਦਾ। ਮੈਂ ਤੇ ਅੱਜ ਜਿੱਥੇ ਵੀ ਜਾਵਾਂ ਮੈਂ ਕਹਿੰਦਾ ਜਿੰਨੇ ਬੀਬੀ ਬਾਪੂ ਹੋਣੀ ਬੈਠੇ ਆਪਦੇ ਅਕਾਊਂਟ 'ਚ ਪੈਸੇ ਰੱਖੋ 5-7 ਲੱਖ, ਫੇਰ ਤੁਹਾਨੂੰ ਜਵਾਕਾਂ ਨੇ ਪਾਣੀ ਦੀ ਘੁੱਟ ਦੇਣੀ ਜੇ। ਤੇ ਜੇ ਸਾਰੇ ਪਹਿਲਾਂ ਹੀ ਦੇ ਦੇ ਤੇ ਮੁੜ ਕੇ ਔਖਾ ਹੋ ਜਾਣਾ ਜੇ ਕੰਮ, ਆਉਣ ਵਾਲਾ ਸਮਾਂ ਮਾੜਾ ਹੀ ਆ, ਠੀਕ ਨਹੀਂ? ਇਹ ਵੀ ਇੱਕ ਮੈਸੇਜ ਆ, ਜਦੋਂ ਇਹਨਾਂ ਨੂੰ ਪਤਾ ਲੱਗੂ ਨਾ 4-5 ਲੱਖ ਹੈਗਾ, ਵੀ ਬੀਬੀ ਜੀ ਦੁੱਧ ਲਿਆਵਾਂ, ਹੈਂ ਬਾਪੂ ਚਾਹ ਪੀਣੀ, ਉਹ ਚਾਹ ਉਹਨੂੰ ਥੋੜਾ ਇਹਨੂੰ ਹੁੰਦੀਆਂ ਸਲਾਮਾਂ। ਬੋਲੋ ਵਾਹਿਗੁਰੂ। ਇਹਨੂੰ ਕੂੜੇ 'ਚ ਸੁੱਟਤਾ। ਤੇ ਮਹਾਰਾਜ ਜੀ ਇੱਧਰ ਗਏ ਕਸ਼ਮੀਰ ਅੱਲੇ, ਤੇ ਬਿਧੀ ਚੰਦ ਨੇ ਫੜ ਕੇ ਲਿਆ ਕੇ ਕਹਿੰਦੇ ਮਹਾਰਾਜ ਮੁੰਡਾ ਸੁੱਟ ਗਿਆ ਕੋਈ। ਤੇ ਮਹਾਰਾਜ ਹੱਸ ਪਏ, ਕਹਿੰਦੇ ਕੁੜੀਆਂ ਸੁੱਟਦੇ ਵੇਖੇ, ਮੁੰਡਾ ਕੌਣ ਸੁੱਟ ਗਿਆ? ਕਹਿਣ ਲੱਗੇ ਮੁੰਡਾ ਹੀ ਆ ਜੀ ਮਹਾਰਾਜ ਸਾਹਿਬ, ਕੁਥਰਾ ਵਾ ਕੁਥਰਾ। ਤੇ ਬਾਣੀ ਕਹਿੰਦੀ ਮੇਰਾ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰਾ ਜਨਮ ਜਨਮ ਕੇ। ਇਸ ਤਰ੍ਹਾਂ ਹੀ ਸਾਡੇ ਸਿਰ ਤੇ ਰੱਖਿਆ, ਤੇ ਜਿਹਦੇ ਸਿਰ ਤੇ ਬਾਪੂ ਹੱਥ ਰੱਖਦੇ ਗੂੰਗੇ ਅਰਥ ਕਰਦੇ ਹੀ। ਲੋਕੀ ਪੜ੍ਹੇ ਲਿਖੇ ਪ੍ਰੋਫੈਸਰ ਕਹਿੰਦੇ ਇਦਾਂ ਨਹੀਂ ਹੁੰਦਾ, ਮਹਾਰਾਜ ਨੇ ਛੱਜੂ ਝੀਵਰ ਤੋਂ ਅਰਥ ਕਰਾਏ ਕਿ ਨਹੀਂ? ਬੋਲੋ ਵਾਹਿਗੁਰੂ। ਹੈਂ, ਅੱਜ ਵੀ ਹਜ਼ੂਰੀ ਰਾਗੀ ਭਾਈ ਲਖਵਿੰਦਰ ਸਿੰਘ ਜੀ ਜਿਉਂਦੀ ਜਾਗਦੀ ਕਰਾਮਾਤ ਜੇ ਗੁਰੂ ਰਾਮਦਾਸ ਦੀ, ਉਹਨਾਂ ਦੇ ਦੋਵੇਂ ਅੱਖਾਂ ਦੀ ਜੋਤ ਨਹੀਂ ਹੈਗੀ ਤੇ ਕਿੰਨੀ ਗੁਰਬਾਣੀ ਗਾਤੀ ਉਹਨਾਂ। ਸਾਡੀਆਂ ਅੱਖਾਂ ਕਿੱਡੀਆਂ ਮੋਟੀਆਂ, ਸਾਰੇ ਪਿੰਡ ਨੂੰ ਵੇਂਹਦੀਆਂ ਹੀ, ਪਰ ਜਪੁਜੀ ਸਾਹਿਬ ਨਹੀਂ ਆਉਂਦਾ। ਆਖੋ ਸਤਨਾਮ। ਹੈ ਅੱਜ ਵੀ ਕਰਾਮਾਤ ਅੱਖਾਂ ਤੋਂ ਬਿਨਾਂ ਪਿਆਰਿਓ ਗੁਰਬਾਣੀ ਪੜ੍ਹਨੀ, ਸੁਣ ਸੁਣ ਕੇ ਯਾਦ ਕਰਨੀ। 25, 26, 27 ਸ਼ਬਦ ਤੇ ਮੈਂ ਹੀ ਸੁਣ ਚੁੱਕਿਆ ਉਹਨਾਂ ਦੇ, 300 ਤੋਂ ਵੱਧ ਰਿਕਾਰਡਿੰਗ ਹੋਣੀ ਮੇਰੇ ਖਿਆਲ। ਕਿਆ ਬਾਤ ਆ। ਅਜੇ ਵੀ ਲੋਕੀ ਕਹਿਣਗੇ ਜੀ ਗੁਰੂ ਰਾਮਦਾਸ ਹੈਗੇ ਆ, ਬੈਠੇ ਹੀ ਬੈਠਾ ਸੋਢੀ ਪਾਤਸ਼ਾਹ। ਸੁਥਰੇ ਸ਼ਾਹ ਨੂੰ ਮਹਾਰਾਜ ਨੇ ਆਖਿਆ ਕੁਥਰਾ ਨਹੀਂ ਮੇਰਾ ਸੁਥਰਾ, ਇਹ ਸਟੇਜ ਦੇ ਪਿੱਛੇ ਬੈਠਾ। ਵੇਖੋ ਗੁਰੂ ਜਦੋਂ ਕਿਰਪਾ ਕਰਦਾ ਕਿਹਦੇ ਰਾਹੀਂ ਕਰਦਾ। ਪੰਡਤ ਨੇ ਆਖਿਆ ਸਤਿਗੁਰੂ ਬਾਕੀ ਕੰਮ ਠੀਕ ਆ, ਪਰ ਆ ਜਿਹੜਾ ਤੁਸੀਂ ਕਿਰਪਾਨਾਂ ਚੁੱਕ ਲਈਆਂ ਨਾ, ਇਹ ਕੰਮ ਨਹੀਂ ਸਹੀ। ਮੈਨੂੰ ਥੋੜ੍ਹਾ ਜਿਹਾ ਗਿਲਾ ਵਾ ਵੀ ਤੁਸੀਂ ਸਪਸ਼ਟੀਕਰਨ ਦਿਓ ਵੀ ਇਹ ਜਲਦਬਾਜ਼ੀ ਆ ਵੀ ਸ੍ਰੀ ਸ਼ਸਤਰ ਰੱਖਣੇ। ਤੇ ਮਹਾਰਾਜ ਨੇ ਕਿੱਡੀ ਸੋਹਣੀ ਮਿਹਰ ਵਰਤਾਈ, ਸੁਥਰਾ ਪਿੱਛੇ ਬੈਠਾ, ਉਹਨੂੰ ਸੇਵਾ ਦੇਤੀ। ਉਹ ਪੰਡਤ ਨੂੰ ਨਾ ਜੀਭ ਕੱਢੇ, ਜੀਭ ਦੰਦੀਆਂ ਚੜਾਵੇ। ਤੇ ਪੰਡਤ ਕਹਿੰਦਾ, ਉਹ ਬੰਦੇ ਵਾਂਗੂ ਬਹਿ ਜਾ, ਮੈਂ ਗੁਰੂ ਸਾਹਿਬ ਨਾਲ ਗੱਲ ਕਰਨ ਦਿਆਂ, ਤੇਰੇ ਨਾਲ ਨਹੀਂ। ਉਹ ਫੇਰ ਕਹਿੰਦਾ, ਮਹਾਰਾਜ ਤੁਸੀਂ ਕਿਰਪਾਨਾਂ ਕਾਹਤੋਂ ਪਾਈਆਂ? ਉਹ ਫੇਰ ਪਿਛਲੇ ਬੰਨਿਓ ਜੀਭਾਂ ਕੱਢ ਕੇ ਦੰਦੀਆਂ ਚੜਾਵੇ। ਜਦੋਂ ਚਾਰ ਕੁ ਵਾਰੀ ਉਹਨੇ ਪਿੱਛੋਂ ਇਦਾਂ ਕੀਤਾ, ਮਹਾਰਾਜ ਉਸ ਗੱਲ ਤੇ ਆਉਣ ਨਾ, ਤੇ ਪੰਡਤ ਨੂੰ ਗੁੱਸਾ ਆ ਗਿਆ। ਚੌਥੀ ਵਾਰੀ ਜਦੋਂ ਉਹਨੇ ਕਿਹਾ ਨਾ, ਮਹਾਰਾਜ ਤੁਸੀਂ ਸ਼ਸਤਰ ਕਾਹਤੋਂ ਰੱਖੇ, ਉਹਨੇ ਜੀਭ ਕੱਢੀ ਤੇ ਲਾਗੇ ਦਾ ਡੰਡਾ ਪਿਆ ਤੇ ਪੰਡਤ ਚੁੱਕ ਕੇ ਲੱਗਾ ਮਾਰਨ। ਤੇ ਸੁਥਰੇ ਸ਼ਾਹ ਭੱਜ ਕੇ ਗੁਰੂ ਸਾਹਿਬ ਦੇ ਓਹਲੇ ਹੋ ਗਿਆ ਤੇ ਗੁਰੂ ਹਰਗੋਬਿੰਦ ਸਾਹਿਬ ਹੱਸ ਪਏ, ਆਖੋ ਸਤਿਨਾਮ। ਕਹਿੰਦੇ ਪੰਡਤ ਜੀ ਬਹਿ ਜਾ। ਕਹਿੰਦੇ ਜੀ ਇਹਨੂੰ ਤੁਸੀਂ ਸਮਝਾਉਂਦੇ ਨਹੀਂ ਆ, ਭੂਏ ਚੜ੍ਹਾਏ ਸਿੱਖ, ਮੈਂ ਗੱਲ ਤੁਹਾਡੇ ਨਾਲ ਕਰਦਾ, ਦੰਦੀਆਂ ਚੜਾਉਂਦਾ ਮੈਂ ਸਿਰ ਪਾੜ ਦੂੰ। ਮਹਾਰਾਜ ਕਹਿੰਦੇ ਸੁਥਰਿਆ ਜਾ ਤੂੰ ਲੰਗਰ 'ਚ ਸੇਵਾ ਕਰ। ਟਿਕਾਣੇ ਆ ਗਈ ਗੱਲ। ਤੁਹਾਡੇ ਵੀ ਕਈਆਂ ਦੇ ਸਵਾਲ ਅੱਜ ਓਕੇ ਹੋ ਜਾਣੇ, ਆਖੋ ਵਾਹਿਗੁਰੂ। ਉਹ ਕਹਿੰਦੇ ਹਾਂ ਪੰਡਤ ਜੀ ਹੁਣ ਪੁੱਛੋ। ਕਹਿੰਦੇ ਮਹਾਰਾਜ ਮੈਂ ਕਿਹਾ ਸ਼ਸਤਰ ਕਾਹਤੋਂ ਰੱਖੇ ਆ, ਕਾਹਤੋਂ ਗਰਮ ਗੱਲਾਂ ਕਰਦੇ ਆ? ਤੇ ਮਹਾਰਾਜ ਸਾਹਿਬ ਕਹਿੰਦੇ ਤੇਰਾ ਜਵਾਬ ਤੇ ਮਿਲ ਗਿਆ ਤੈਨੂੰ। ਕਹਿੰਦੇ ਕਾਹਦਾ? ਕਹਿੰਦੇ ਉਹਨੇ ਚਾਰ ਵਾਰੀ ਦੰਦੀਆਂ ਚਰਾਈਆਂ ਤੇ ਤੇਰੀ ਸ਼ਾਂਤੀ ਖਤਮ ਹੋ ਗਈ ਕਿ ਨਹੀਂ? ਤੂੰ ਇੰਨੇ ਮੰਤਰ ਪੜ੍ਹੇ, ਇੰਨਾ ਕੁਝ ਕੀਤਾ, ਸਾਨੂੰ ਸ਼ਾਂਤੀ ਸਿਖਾਉਣ ਆਇਆ ਸੀ ਤੇ ਤੇਰੀ ਸ਼ਾਂਤੀ ਤੇ ਸੁਥਰੇ ਦੇ ਪੰਜ ਵਾਰੀ ਦੰਦੀਆਂ ਚਰਾਉਣ ਨਾਲ ਖਤਮ ਹੋ ਗਈ ਤੇ ਤੂੰ ਡੰਡਾ ਫੜ ਲਿਆ। ਰਹੀ ਗੱਲ ਸਾਡੀ ਸ੍ਰੀ ਸਾਹਿਬ ਚੁੱਕਣ ਦੀ, ਤੈਨੂੰ ਦੰਦੀਆਂ ਚਰਾਈਆਂ ਤੇ ਤੂੰ ਡੰਡਾ ਮਾਰ ਦੇਣ ਲੱਗਾ ਸੀ। ਸਾਡੇ ਪਿਤਾ ਗੁਰੂ ਅਰਜਨ ਸਾਹਿਬ ਨੂੰ ਤੇ ਹਕੂਮਤ ਨੇ ਤੱਤੀ ਤਵੀ ਤੇ ਬਿਠਾਤਾ। ਪੰਡਤ ਨੂੰ ਜਵਾਬ ਨਹੀਂ ਆਇਆ, ਨੀਵੀਂ ਪੈ ਗਈ, ਅੱਖਾਂ 'ਚ ਹੰਝੂ। ਮਹਾਰਾਜ ਕਹਿੰਦੇ ਪੁੱਛ। ਕੰਨਾਂ ਨੂੰ ਹੱਥ ਲਾ ਕੇ ਕਹਿੰਦਾ ਸਤਿਗੁਰੂ ਤੇਰੀ ਉਪਮਾ ਤੈਨੂੰ ਭਾਉਂਦੀ, ਮੈਨੂੰ ਮਾਫ ਕਰ ਦਿਓ। ਮਹਾਰਾਜ ਕਹਿੰਦੇ ਹੋਰ ਵੀ ਪੁੱਛ ਲਓ ਕੋਈ, ਕਿਸੇ ਨੇ ਪੁੱਛਣਾ ਹੋਵੇ। ਉਹ ਕਹਿਣ ਲੱਗੇ ਮਹਾਰਾਜ ਤੂੰ ਧੰਨ ਆ, ਵਾਕਿਆ ਹੀ ਸਤਿਗੁਰੂ ਸੱਚੇ ਪਾਤਸ਼ਾਹ ਦਸਵੇਂ ਪਾਤਸ਼ਾਹ ਦਾ ਸ਼ੇਰ ਵੀ ਆ। ਜਦੋਂ ਮਹਾਰਾਜ ਦਾ ਸਾਰਾ ਸਰਬੰਸ ਕੁਰਬਾਨ ਹੋ ਗਿਆ ਸੀ ਨਾ, ਪੁੱਤਾਂ ਦੇ ਖੱਫਣ ਨਹੀਂ, ਪਰ ਆ ਜਿਹੜੀ ਸ਼ਸਤਰ ਸ੍ਰੀ ਸਾਹਿਬ ਸੀ ਮਹਾਰਾਜ ਨੇ ਇਦਾਂ ਛਾਤੀ ਨਾਲ ਲਾਈ। ਤੇ ਮਾਨ ਸਿੰਘ ਨੇ ਆਖਿਆ ਪਾਤਸ਼ਾਹ ਹੁਣ ਤੇ ਛੱਡ ਦਿਓ, ਹੁਣ ਤੇ ਸਭ ਕੁਝ ਚਲੇ ਗਿਆ, ਤੇ ਪੁੱਤਾਂ ਨੂੰ ਜੱਫੀ ਪਾਉਣ ਦੀ ਬਜਾਏ ਸ੍ਰੀ ਸਾਹਿਬ ਨੂੰ ਪਾਈ ਫਿਰਦੇ। ਮਹਾਰਾਜ ਕਹਿੰਦੇ ਇਹ ਤੇ ਨਹੀਂ ਛੱਡਦੇ, ਇਹ ਤੇ ਨਾਲ ਹੀ ਨਿਭੂਗੀ। ਵਾਕਿਆ ਹਜੂਰ ਸਾਹਿਬ ਜਦੋਂ ਮਹਾਰਾਜ ਚਿਖਾ ਤੇ ਚੜ੍ਹੇ ਨਾ, ਮਹਾਰਾਜ ਦੇ ਨਾਲ ਸ੍ਰੀ ਸਾਹਿਬ ਗਾਤਰੇ ਸੀ। ਤੇ ਜਿੱਦਣ ਆਪਾਂ ਮਰਨਾ, ਵਾਰੀ ਤੇ ਆਉਣੀ ਆ ਹੋਰ 20 ਸਾਲਾਂ ਨੂੰ, ਜਿੱਦਣ ਆਪਾਂ ਮਰਨਾ ਮਿੱਤਰੋ ਕੱਖ ਨਹੀਂ ਲੱਭਣਾ ਸਿਵਿਆਂ ਚੋਂ, ਪਰ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਪੁੱਤ ਬਣ ਗਿਆ, ਜਦੋਂ ਉਹਦੀਆਂ ਅਸਥੀਆਂ ਪਿੰਡ ਵਾਲੇ ਚੁਗਣਗੇ ਤੇ ਇੱਕ ਕੜਾ ਤੇ ਸ੍ਰੀ ਸਾਹਿਬ ਗਾਤਰਾ ਉਹ ਚੋਂ ਜ਼ਰੂਰ ਨਿਕਲੇਗਾ।
ਇਹ ਜਿੱਤ ਹੋ ਜਾਣੀ ਤੁਹਾਡੀ। ਏਡੀ ਵੱਡੀ ਮਹਾਰਾਜ ਨੇ ਦਾਤ ਦਿੱਤੀ ਆਪਣੇ ਪੁੱਤਰਾਂ ਨੂੰ, ਖਾਲਸਾ ਮੇਰੀ ਜਾਨ ਕੀ, ਖਾਲਸਾ ਮੇਰੋ ਪਿੰਡ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ। ਛੇਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਸੰਗਤ ਜੀ, ਦਸਵੇਂ ਪਾਤਸ਼ਾਹ ਨੇ ਵੀ ਕਿਹਾ ਸੀ, ਕਹਿੰਦੇ ਮੇਰਾ ਜੀ ਨਹੀਂ ਸੀ ਕਰਦਾ ਵੀ ਮੈਂ ਸ੍ਰੀ ਸਾਹਿਬ ਨੂੰ ਹੱਥ ਪਾਵਾਂ, ਪਰ ਇਹਨਾਂ ਸਰਕਾਰਾਂ ਨੇ ਮਜਬੂਰ ਕਰਤਾ। ਉਹਨਾਂ ਦਾ ਸ਼ੇਰ ਬੋਲਣ ਦਿਆ, ਮੈਂ ਕਿਹੜਾ ਕੋਲੋਂ। ਕਹਿੰਦੇ ਚੂੰ ਕਾਰ ਅਜ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਤਨ ਸ਼ਾਹ ਸ਼ਮਸ਼ੀਰ ਦਸਤ। ਇਹ ਜਫਰਨਾਮੇ ਚ ਮਹਾਰਾਜ ਕਹਿੰਦੇ, ਔਰੰਗਜ਼ੇਬ, ਸਾਡਾ ਘਰ ਤੇ ਫਕੀਰਾਂ ਦਾ ਸੀ, ਇੱਥੇ ਲੰਗਰ ਪਾਣੀ ਚੱਲਦੇ ਸੀ, ਲੋਕੀ ਨਾਮ ਜਪਦੇ ਸੀ, ਆਏ ਨੂੰ ਦਵਾਈ ਮਿਲਦੀ ਸੀ, ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਨੰਗੇ ਨੂੰ, ਤੇ ਤੁਸੀਂ ਸਾਡਾ ਘਰ ਹੀ ਢਾਤਾ। ਵੇਖੋ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਤੁਸੀਂ ਦਿਨ ਮਨਾ ਰਹੇ ਆ। ਮੇਰੇ ਪਾਤਸ਼ਾਹ ਮਹਾਰਾਜ ਨੇ ਸਾਰੀ ਬਾਣੀ ਇਕੱਤਰ ਕਰਾ ਕੇ ਤੇ ਪਹਿਲਾ ਪ੍ਰਕਾਸ਼ ਕਰਾਇਆ 1604 ਨੂੰ, ਤੇ ਪਹਿਲੇ ਹੈੱਡ ਗ੍ਰੰਥੀ ਬਾਬਾ ਤੇ ਕੀ ਪੜ੍ਹਿਆ? ਵਾਹੋ ਵਾਹੋ ਬਾਣੀ।